ਲੈ ਭਾਈ 12 ਮਤੇ ਬਣ ਗਏ ਪਿੰਡ ਕੋਮਨਗਲਾ ਦੇ ਨਗਰ ਦੇ ਸਹਾਇਜੋਗ ਨਾਲ ಗ್ರಾಮ ਪੰਚਾਇਤ ਕੋਮਨਗਲਾ ਸਾਰੀਆਂ ਜਥੇਬੰਦੀਆਂ ਸਾਰੀਆਂ ਸੰਸਥਾ ਤੇ ਸਾਰੇ ਹੀ ਕਲੱਬ 12 ਮਤੇ ਬਈਆ ਪਹਿਲਾ ਮਤਾ ਨੰਬਰ 1 ਹੈ ਵੀ ਜੇ ਕਿਸੇ ਦੇ ਮਰਗਤ ਹੋ ਜਾਂਦੀ ਹੈ ਉਹਦੇ ਤੇ ਪਕੌੜੇ ਵਗੈਰਾ ਜਲੇਬੀਆਂ ਜੇਕਰ ਪਕਾਊਗਾ ਤਾਂ 50000 ਰੁਪਏ ਜੁਰਮਾਨਾ ਠੀਕ ਹੈ ਭਾਈ ਸਾਹਿਬ ਤੋਂ ਨੰਬਰ 2 ਜਿਹੜਾ ਕੋਠੇ ਦੇ ਸਪੀਕਰ ਲਾਉਂਦੇ ਆ ਜੇਕਰ ਕੋਈ ਕੋਠੇ ਦੇ ਸਪੀਕਰ ਲਾਉਂਦਾ ਲਾਤਾ ਕਿਸੇ ਨੇ ਨਗਰ ਵੱਲੋਂ ਤੇ ਪੰਚਾਇਤ ਵੱਲੋਂ ਉਹਨੂੰ 11000 ਰੁਪਏ ਜੁਰਮਾਨਾ ਲੱਗੂਗਾ ਸਾਬ ਤੋਂ ਬਈ ਆ ਦੁਕਾਨਾਂ ਵਾਲਾ ਆ ਗਿਆ ਨੰਬਰ 3 ਦੁਕਾਨਾਂ ਦੇ ਜਿਹੜੀਆਂ ਸਟ੍ਰਿੰਗ ਪੰਨੀ ਸਰੰਜੇ ਗੋਲੀਆਂ ਜੇਕਰ ਇਹਨਾਂ ਦੇ ਕੋਈ ਵੀ ਵੇਚਦਾ ਫੜਿਆ ਗਿਆ ਨਾਲੇ ਤਾਂ ਉਹਦੇ ਪੰਚਾਇਤ ਵੱਲੋਂ ਫੈਸਲਾ ਭਾਈ ਵੀ ਨਾਲੇ ਤਾਂ ਉਹਦੇ ਕਾਨੂੰਨੀ ਕਾਰਵਾਈ ਕਰਾਉਣਗੇ ਕੱਲ ਨੂੰ ਮੂੰਜਾ ਡੇਡਾ ਕਰੇ ਤੇ 11000 ਰੁਪਏ ਜੁਰਮਾਨਾ ਲਾਉਣਗੇ ਠੀਕ ਆ ਭਾਈ ਸਹਿਮਤੋਂ ਨੰਬਰ 4 ਇਹ ਭਾਈ ਜਿਹੜੇ ਪਿੰਡ ਦੇ ਵਿੱਚ ਚੌਥਾ ਮਦਦ ਆਏ ਖੁਸ਼ਰੇ ਆਉਂਦੇ ਆ ਵਧਾਈ ਲੈਣਾ ਉਹਦਾ ਜਿਹੜੇ ਐਸਸੀ ਭਾਈ ਜਾਰੇ ਤੇ ਬੇਜਮੀਨੇ ਤੇ ਬੀਸੀ ਭਾਈ ਜਾਰੇ 1100 ਰੁਪਿਆ ਤੇ ਜਿਹੜੇ ਕਿਸਾਨ ਹੈ ਉਹ 2100 ਰੁਪਿਆ ਬੰਨਿਆ ਸਹਿਮਤ ਹੋ ਬਈ ਨੰਬਰ 5 ਤੇ ਮਤਾ ਪਾਇਆ ਚਿੱਟਾ ਸਮਾਇਕ ਸਨੇਚਰ ਗੋਲੀ ਜੇਕਰ ਕੋਈ ਵੀ ਬੰਦਾ ਉਹਨਾਂ ਦੇ ਮੰਗਰ ਜਾਂਦਾ ਜਾਂ ਉਹਨਾਂ ਦੀ ਕੋਈ ਜ਼ਮਾਨਤ ਕਰਾਉਂਦਾ ਪੰਚਾਇਤ ਵੱਲੋਂ ਫੈਸਲਾ ਇਹ ਉਹਨੂੰ ਜੁਰਮਾਨਾ ਵੀ 11000 ਲਾਉਣਗੇ ਤੇ ਉਸ ਦਾ ਪੰਚਾਇਤ ਸੱਜੇ ਭਾਈ ਉਸ ਬੰਦੇ ਦੇ ਵੀ ਨਾਲ ਕਾਰਵਾਈ ਕਰਾਉਣਗੇ ਜਾਂ ਸੜਾਉਣ ਜਾਂਦਾ ਹੈ ਜਾਂ ਜ਼ਮਾਨਤ ਕਰਾਉਣ ਜਾਂਦਾ ਹੈ ਚਾਹੇ ਕੋਈ ਪੰਚਾਇਤ ਮੈਂਬਰ ਹੈ ਜੇ ਕੋਈ ਨੰਬਰਦਾਰ ਆ ਰਿਹਾ ਜਮਾਨਤਾ ਤੇ ਹੁੰਦਿਆ ਜੇ ਕੋਈ ਸਾਂਝਾ ਕੋਈ ਬੰਦਾ ਨਸ਼ਾ ਵੇਚਣ ਆਲੇ ਮਗਰ ਜਾਂਦਾ ਉਹਤੇ ਕਾਰਵਾਈ ਵੀ ਕਰਾਊਗੀ ਪੰਚਾਇਤ ਤੇ ਨਾਲ ਉਹਨੂੰ ਜੁਰਮਾਨਾ ਵੀ ਲਾਊਗਾ ਰਾਜਾਰ ਸਹਿਬ ਤੋਂ ਬਈ ਆ ਬਈ ਕੇ ਨਗਰ ਦੀ ਸ਼ਾਂਤੀ ਨਾਲੇ ਕਿੱਲਾ ਮਾਤਾ ਨੰਬਰ 6 ਐ ਵੀ ਜੇ ਕੋਈ ਬਾਹਰੋਂ ਆਉਂਦਾ ਔਗਰਾਹੀ ਕਰਨ ਵਾਸਤੇ ਉਦੀ ਪੰਚਾਇਤ ਦੀ ਕੋਈ ਸਹਿਮਤੀ ਨਹੀਂ ਹੋਊ ਤਿੰਨ ਦਾ ਤਿੰਨ ਸਥਾਨ ਛੱਡਿਆ ਆਪਾਂ ਜਿਹੜੇ ਗੁਰੂ ਘਰ ਆਉਂਦੇ ਆਪਣੇ ਜਿਵੇਂ 7300 ਵਾਲੇ ਬਾਬਾ ਜੀ ਆਉਂਦੇ ਨੇ ਗ੍ਰਾਹੀ ਨੂੰ ਤਲਵੰਡੀ ਸਾਬ ਤੋਂ ਤਿਹ ਹਜੂਰ ਸਾਹਿਬ ਵਾਲੇ ਉਹ ਆਉਣਗੇ ਉਹ ਜਿੰਨੀ ਕੋਈ ਜਿਹਦੀ ਕੋਈ ਸਮਰੱਥਾ ਹੈ ਉਹ ਆਪਦੀ ਮਾਜ ਨੇ ਅਮਤਾਬਕ ਦੇ ਸਕਦਾ ਤੇ ਹੋਰ ਬਾਰੋ ਬਾਰਾਂ ਦਾ ਸਾਰਿਆਂ ਦਾ ਬਾਈਕਟ ਨੰਬਰ 7 ਜਿਹੜੇ ਬੂਟੇ ਲਾਉਂਦਿਆ ਚਾਹੇ ਦਾ ਪੰਚਾਇਤ ਲਾਉਂਦੀ ਐ ਚਾਹੇ ਦੋਨੇ ਕਲੱਬ ਲਾਉਂਦੇ ਆ ਜਾਂ ਕੋਈ ਵੀ ਬੰਦਾ ਲਾਉਂਦਾ ਬੂਟੇ ਜੇਕਰ ਕੋਈ ਬੂਟੇ ਪੱਟਦਾ ਫੜਿਆ ਗਿਆ ਜਾਨ ਬੁੱਝ ਕੇ ਕੋਈ ਜਾਂ ਸਰੀਆਤੀ ਫਸ ਗਿਆ ਉਹਨੂੰ 11000 ਰੁਪਏ ਜੁਰਮਾਨਾ ਵੀ ਲੱਗੂ ਤੇ ਭਾਈ ਪੰਚਾਇਤ ਵਾਲਿਆਂ ਨੂੰ ਤੇ ਕਾਰਵਾਈ ਵੀ ਕਰਾਉਣਗੇ ਫੇਰ ਨਾ ਮੂੰਹ ਠੇਡਾ ਕਰਿਓ ਵੀ ਯਾਰ ਸਾਨੂੰ ਤਾਂ ਪਤਾ ਨਹੀਂ ਸੀ ਇਸ ਗੱਲ ਦਾ ਸਾਡੇ ਦਾ ਕਿਸੇ ਜਵਾਕ ਨੇ ਗਲਤੀ ਕਰਤੀ ਤਾਂ ਭੁਗਤਣੀ ਮਾਂਪੜ ਨੂੰ ਪਾਊਗੀ ਹੀ ਗੱਲ ਭਾਈ ਸਹਿਮਤ ਹੋ ਨੰਬਰ ਨੰਬਰ 8 ਇਹ ਗੁਰੂਗ੍ਰੇ ਜਿੰਨੇ ਸਥਾਨ ਆ ਆਪਣੇ ਵੀ ਉਹਨਾਂ ਦੇ ਜਿਹੜੇ ਸਪੀਕਰ ਆ ਉੱਪਰ ਕੋਲ ਲੱਗੇ ਹੋਏ ਆ ਉਹਨਾਂ ਦਾ ਸਮਾਂ ਤੈਅ ਹੋਊਗਾ ਵੀ ਜਿਵੇਂ ਇਹ ਉਹਨਾਂ ਨੂੰ ਟਾਈਮ ਦਿੱਤਾ ਜਾਊਗਾ ਜਿਵੇਂ ਕੀਰਤਨ ਵਾ ਵਗੈਰੇ ਦਾ ਟਾਈਮ ਹੈ ਜਾਂ ਕੋਈ ਭੋਗ ਦਾ ਸਮਾਂ ਹੈ ਜਾਂ ਧੜਕੇ ਜਿਹੜਾ ਸਮਾਂ ਹੋਊਗਾ ਉਹਨਾਂ ਦਾ ਟਾਈਮ ਬਣਾਓਗੇ ਪਛਾਤਾ ਇਸ ਗੱਲ ਤੇ ਭਾਈ ਸਹਿਮਤ ਹੋ ਸਾਰੇ ਨੰਬਰ 9 ਤੇ ਭਾਈ ਜਿਹੜੇ ਆਪਣੇ ਡੀਜੇ ਲਾਉਂਦੇ ਆ ਪਿੰਡ ਦੇ ਵਿੱਚ ਸਪੀਕਰ ਦਾ ਜਮ੍ਹਾਂ ਬੰਦ ਕਰਿਆ ਹੋਇਆ ਤੇ ਜਿਹੜਾ ਡੀਜੇ ਹੈ ਉਹ ਦੋ ਦਿਨ ਆ ਸਕਦਾ ਚਾਹੇ ਜਿਹੜੇ ਦਿਨ ਮਰਜ਼ੀ ਲਾ ਲੇ ਗੁਡੀਆ ਦਾ ਪ੍ਰੋਗਰਾਮ ਹੋਵੇ ਚਾਹੇ ਬੇਟੇ ਦਾ ਹੋਵੇ ਚਾਹੇ ਜਾਗੋ ਵਾਲੇ ਦਾ ਲਾ ਦੇ ਇੱਕ ਦਿਨ ਇੱਕ ਦਿਨ ਬਰਾਤ ਵਾਲੇ ਦਾ ਜੇ ਉਸ ਤੋਂ ਬਾਅਦ ਤੀਜੇ ਦਿਨ ਚਾਹੇ ਪਹਿਲਾ ਜਾਂ ਬਾਗਰੋਪਤਾ ਲੱਗੇ ਵੀ ਤਿੰਨ ਦਿਨ ਹੋ ਗਏ ਉੱਚੀ ਬਾਜ ਤੇ ਹੈ ਤਾਂ ਉਹਦੇ 11000 ਰੁਪਏ ਜੁਰਮਾਨਾ ਲੱਗੂਗਾ ਸਹਿਮਤ ਹੋ ਬਈ ਇਹ ਪੰਚਾਇਤ ਵੱਲੋਂ ਫੈਸਲਾ ਹੈ ਇਦਾਂ ਇਹ ਤਾਂ ਮਰਦ ਦੇ ਬੂਤੇ ਕਮੇਟੀ ਨੂੰ ਜ਼ਰੂਰ ਦੇ ਚਾਹੁੰਦੇ ਹਾਂ ਹਾਂ ਭਾਈ ਕਾ ਸਭ ਤੋਂ ਜ਼ਰੂਰੀ ਗੱਲ ਹੈ ਇਹਦੇ ਵਿੱਚ ਬਹੁਤ ਸੋਹਣਾ ਅਪਰਾਲਾ ਕੀਤਾ ਨਗਰ ਨੇ ਪੰਚਾਇਤ ਨੇ ਸਾਰੇ ਭਰਾਵਾਂ ਨੇ ਇਹਦੇ ਬਕਾਇਦਾ ਤੌਰ ਤੇ ਚਰਚਾ ਬਣ ਕੇ ਬਣਿਆ ਇਹ ਵੀ ਜਿਹੜੇ ਆਪਣੇ ਸੰਗ ਤੋਂ ਨੂੰ ਮੌਤ ਆ ਵੀ ਜਿਹੜੇ ਆਪਣੇ ਦੋਨਾਂ ਪਾਸੇ ਜੇ ਤੇ ਆਪਾਂ ਸੰਸਕਾਰ ਕਰਦੇ ਆ ਸੰਸਾਨ ਘਾਟ ਦੇ ਵਿੱਚ ਉਹ ਦੋਨੇ ਜਗ੍ਹਾ ਦੇ ਵਿੱਚ ਚਾਹੇ ਇੱਧਰ ਚਾਹੇ ਉੱਧਰ ਕਮੈਡੀਆਂ ਬਣਨ ਗਿਆ ਤੇ ਇੱਕ ਤਾਂ ਉਹਦਾ ਪਹਿਲੇ ਨੰਬਰ ਤੇ ਸਪਾਈ ਕੱਪੇ ਦਾ ਧਿਆਨ ਰੱਖਿਆ ਜਾਇਆ ਕਰੂ ਦੂਜਾ ਮੇਨ ਗੱਲ ਇਹ ਐ ਵੀ ਭੋਗ ਵਾਲੇ ਦਿਨ 1100 ਰੁਪਿਆ ਦਾਨ ਵਜੋਂ ਪੱਕੇ ਤੌਰ ਤੇ ਦਿੱਤਾ ਜਾਇਆ ਕਰੂਗਾ ਠੀਕ ਆ ਭਾਈ ਸਹਿਮਤੋਂ ਉਹਦੇ ਵਿੱਚ ਪੌਦੇ ਲਾਉਣੇ ਆ ਜਾਂ ਕੋਈ ਵੀ ਕੰਮ ਹੈ ਉੱਥੇ ਜਿਹੜਾ ਬੰਦਾ ਸਮਸਮਾਈ ਵਾਸਤੇ ਉਹ ਜੋ ਪੰਚਾਇਤ ਰੱਖੂਗੀ ਉਹ ਉਹਨੂੰ ਦਿੱਤਾ ਜਾਇਜ਼ ਕਰੂਗਾ ਠੀਕ ਹੈ ਭਾਈ ਆ ਵੀ ਭਾਈ ਤੁਸੀਂ ਧਿਆਨ ਦਿਓ ਜਿਵੇਂ ਆਪਣੇ ਛੜਕਰਾਹ ਬਣ ਜਾਂਦੇ ਆ ਬਹੁਤ ਸਾਰੇ ਕੱਚੇ ਰਾਹ ਹੁੰਦੇ ਪੱਕੇ ਹੁੰਦੇ ਆ ਛੜਕ ਹੁੰਦੀ ਐ ਵੀ ਆਪਾਂ ਛੜਕ ਮਗਰੋਂ ਬਣਦੀ ਐ ਮਿੱਟੀ ਲਾਉਣ ਨੂੰ ਪਹਿਲਾਂ ਤਿਆਰ ਹੋ ਜੇਨੇ ਪੜੀ ਵੱਡੀ ਸਾਰੀ ਠੀਕ ਹੈ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ ਆਪ ਦੀ ਜਗਾ ਚ ਲਾਉਣਗੇ ਤੇ ਉੱਥੇ ਪਾਈਪਾਂ ਲੱਭਣਗੇ ਪਾਣੀ ਆਪੋ ਆਪਣਾ ਜਿਹੜਾ ਸੜਕ ਦਾ ਮੱਥੇ ਦਾ ਪਾਣੀ ਹੈ ਉਹ ਪਾਈਪਾਂ ਹੀ ਨਾਗ ਰਹੀ ਉਹ ਜ਼ਮੀਨ ਤੇ ਜਾਊਗਾ ਨਾ ਕਿ ਘਰੋਂਜੇ ਦਾ ਸੜਕ ਤੇ ਖੜੂਗਾ ਕਿਉਂ ਭਾਈ ਇੱਥੇ ਸਹਿਮਤੋਂ ਜੇਕਰ ਕੋਈ ਨਹੀਂ ਮੰਨਦਾ ਤਾਂ 11000 ਰੁਪਏ ਜੁਰਮਾਨਾ ਲੱਗੂਗਾ ਤੇ ਨਾਲ ਪੰਚਾਇਤ ਕਰਾਉਗੀ ਕਾਰਵਾਈ ਕਿਉਂ ਭਾਈ ਸਰਪੰਸਾ ਕਿਉਂ ਜੀ ਮੈਂਬਰ ਸਾਹਿਬ ਠੀਕ ਆ ਭਾਈ ਸਹਿਮਤ ਹੁਣ ਇਹ ਸਾਰੀਆਂ ਮੰਗਾਂ ਤੇ ਜਿੰਨੇ ਮਤੇ ਆ ਗਿਆ 12 ਮੈਂ ਕੋਰਸ ਇੱਕ ਬਾਰਵਾ ਮਤਾ ਲਿਖਣਾ ਹੈ 12 ਮਤੇ ਆ ਜਿਹੜੇ ਓਏ ਓਏ ਵੀ ਸਕੂਲ ਬਸਟ ਰੈਂਡ ਜਿੱਥੇ ਸਾਡੀਆਂ ਬੱਚੀਆਂ ਜਾਂਦੀਆਂ ਸਕੂਲ ਚ ਜਾ ਜਿੱਥੇ ਕੋਈ ਸਵਾਰੀ ਚੜਦੀ ਹੈ ਜਾਣਾ ਜਿਹੜਾ ਮਰਜੀ ਜਾਵੇ ਜੇਕਰ ਉੱਥੇ ਕੋਈ ਬਾਦੂ ਖੜਿਆ ਹੈ ਉਹਦੇ ਭਾਈ ਪੰਚਾਇਤ ਵੱਲੋਂ ਐ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਬਕਾਇਦਾ ਤੌਰ ਤੇ ਪ੍ਰਸ਼ਾਸਨ ਨੇ ਵੀ ਕਿਹਾ ਵੀ ਉਹਨਾਂ ਫਰੇ ਜਾਣਗੇ ਤੇ ਉਹਨਾਂ ਤੇ ਕੋਈ ਜੇ ਕਾਰਵਾਈ ਕਰੂਗੀ ਤੇ ਪੰਚਾਇਤ ਤੇ ਕੋਲੇ ਨਾ ਆਇਓ ਤੇ ਉਹ ਕਾਰਵਾਈ ਨਾਲੇ ਤਾਂ ਹੋ ਗਰਨਗੇ ਤੇ ਨਾਲੇ ਪੰਚਾਇਤ ਮਾਗਰ ਨਹੀਂ ਜਾਂਦੀ ਸਹਿਬ ਤੋਂ ਭਾਈ